ਸ਼ਲੋਕ ਮਹੱਲਾ ਪਹਿਲਾ ਮਰਦਾਨਾ, ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ ਪੀਲਾਵਾ ਅਹੰਕਾਰ। ਪਹਿਲਾਂ ਆਪਾਂ ਇਹ ਗੱਲ ਸਪਸ਼ਟ ਕਰ ਲਈਏ ਕਿ ਇਹ ਜਿਹੜਾ ਸ਼ਲੋਕ ਹੈ ਇਹ Guru Nanak ਸਾਹਿਬ ਦਾ ਹੈਗਾ ਤੇ ਮਰਦਾਨਾ ਇਹਦਾ ਸਿਰਲੇਖ ਹੈ। ਹਾਂਜੀ,
ਹਾਂ, ਮਰਦਾਨਾ ਦਾ ਸਿਰਲੇਖ ਹੈ, ਮਰਦਾਨੇ ਦਾ ਖਾਤਾ ਜੇ ਹੁੰਦਾ ਨਾ, ਜੇ ਮਰਦਾਨੇ ਦਾ ਸ਼ਲੋਕ ਹੁੰਦਾ ਤਾਂ ਤਤਕਰੇ ਦੇ ਵਿੱਚ ਮਰਦਾਨੇ ਦਾ ਖਾਤਾ ਖੁੱਲਿਆ ਹੁੰਦਾ, ਤਤਕਰੇ ਦੇ ਵਿੱਚ ਮਰਦਾਨੇ ਦੇ ਨਾਂ ਤੇ ਸ਼ਲੋਕ ਦਰਜ ਹੁੰਦਾ।
ਕੁਝ ਬੀੜਾਂ ਵਿੱਚ ਵੈਸੇ ਲਿਖਿਆ ਹੋਇਆ ਵੀ ਹੈ ਸ਼ਲੋਕ ਮਹੱਲਾ ਪਹਿਲਾ ਮਰਦਾਨਾ ਜਾਂ ਸ਼ਲੋਕ ਮਰਦਾਨਾ ਮਹੱਲਾ ਪਹਿਲਾ, ਪਰ ਇਹ ਛਾਪੇ ਵਾਲੀ ਬੀੜ 'ਚ ਇਹ ਨਹੀਂ ਆਇਆ ਇਸ ਤਰ੍ਹਾਂ।
ਆਹੋ ਚਲੋ ਨਹੀਂ ਆਇਆ, ਮਰਦਾਨੇ ਦਾ ਸ਼ਲੋਕ ਨਹੀਂ ਹੈ, ਸ਼ਲੋਕ ਦੇ ਨੂੰ ਮਰਦਾਨਾ, ਕਿਉਂਕਿ ਇੱਥੇ ਸ਼ਰਾਬ ਦੀ ਗੱਲ ਕੀਤੀ ਹੈ। ਗੱਲ ਸ਼ਰਾਬ ਪੀ ਕੇ ਆਦਮੀ ਜਿਹੜਾ ਹੈ ਕੁਛ ਹੋਰੇ ਹੋ ਜਾਂਦਾ,
ਠੀਕ ਹੈ ਜੀ।
ਉਹ ਭੂਤ ਬਣ ਜਾਂਦਾ, ਜਿਵੇਂ ਮਰਦਾਨਾ ਹੋ ਜਾਂਦਾ, ਆਪਣੇ ਆਪ ਨੂੰ ਮਰਦ ਸਮਝਦਾ।
ਚਾਹੇ ਉਹ ਝੂਠ ਦੀ ਸ਼ਰਾਬ ਪੀਂਦਾ ਹੋਵੇ। ਹਾਂਜੀ,
ਆਹੋ ਝੂਠ ਦੀ ਉਹ ਪੀਂਦਾ, ਉਹ ਸੱਚ ਦੀ ਕੀ ਪੀਣੀ? ਸੱਚ ਵਾਲਾ ਤਾਂ ਹੁੰਦਾ ਹੀ ਮਰਦ, ਉਹ ਉੱਥੇ ਘਾਲ ਮਰਦੀ ਘਾਲੀ ਵੀ ਕਿਹਾ, ਜਿਹੜੀ ਸੱਚ ਦੀ ਕਮਾਈ ਕਰਨੀ ਮਰਦਾਂ ਲਈ ਘਾਲ ਹੈ।
ਅੱਛਾ ਜੀ। ਪੱਖ ਹੈਗਾ ਉਹ ਸ਼ਰਾਬ ਦਾ ਲਿਆ, ਪਰ ਸੱਚ ਦੀ ਸ਼ਰਾਬ ਦਾ ਪੱਖ ਹੈ।
ਹਾਂਜੀ ਹਾਂਜੀ।
ਸ਼ਲੋਕ ਮਹੱਲਾ ਪਹਿਲਾ ਮਰਦਾਨਾ, ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ।
ਜਿਹੜੀ ਆਤਮਾ ਕਾਮਨਾ ਕਰਦੀ ਹੈ ਤੇ ਕਾਮਨਾ ਹੀ ਕਰ ਸਕਦੀ ਹੈ, ਸਿਰਫ ਪ੍ਰੈਕਟੀਕਲ ਸ਼ੇਪ ਨਹੀਂ ਉਹਨੂੰ ਦੇ ਸਕਦੀ ਕੁਛ ਵੀ। ਸੋਚ ਅਸੀਂ ਕੁਛ ਵੀ ਸਕਦੇ ਹਾਂ, ਸੋਚ ਨੂੰ ਪ੍ਰੈਕਟੀਕਲ ਸ਼ੇਪ ਦੇਣੀ ਸਾਡੇ ਵੱਸ ਦੀ ਗੱਲ ਨਹੀਂ। ਸੋਚਣ ਤੱਕ ਅਸੀਂ ਆਜ਼ਾਦ ਹਾਂ,
ਅੱਛਾ ਜੀ,
ਸੋਚਣ ਨੂੰ ਪ੍ਰੈਕਟੀਕਲ ਜਿਹੜਾ ਰੂਪ ਦੇਣਾ ਉਹ ਸਾਡੇ ਵੱਸ ਦੀ ਗੱਲ ਨਹੀਂ। ਉਹ ਹੁਕਮ ਫਿਰ ਤਾਂ ਹੁਕਮ ਹੈ ਹੀ ਨਾ ਕੁਛ। ਅਸਲ 'ਚ ਹੋਊਗਾ ਉਹੀ ਜੋ ਪਰਮੇਸ਼ਰ ਦਾ ਭਾਣਾ। ਸੋਚ ਅਸੀਂ ਆਪਣੀ ਵੱਖਰੀ ਵੀ ਸਕਦੇ ਹਾਂ, ਪਰਮੇਸ਼ਰ ਦੇ ਭਾਣੇ ਤੇ ਵੱਖਰਾ ਵੀ ਸੋਚ ਸਕਦੇ ਹਾਂ, ਕਰ ਨਹੀਂ ਸਕਦੇ।
ਠੀਕ ਹੈ ਜੀ। ਕਲ ਕਲਵਾਲੀ ਕਾਮ ਮਦ ਮਨੁਆ ਪੀਵਣ ਹਾਰ,
ਕਾਮਨਾ ਉਹਦੀ ਹੈ ਜੀ, ਇੱਛਾ ਉਹੀ ਉਹਦਾ ਨਸ਼ਾ। ਇਹ ਇੱਛਾ ਦੇ ਨਸ਼ੇ 'ਚ ਫਿਰੀ ਜਾਂਦਾ, ਸੋਚਣ ਦੇ ਨਸ਼ੇ 'ਚ ਕਰਨਾ ਮੈਂ ਕੰਮ ਕਰ ਦਾਂਗੇ ਕਰ ਦਾਂਗੇ, ਇਹੀ ਇਹਦਾ ਨਸ਼ਾ ਜ਼ਿੰਦਗੀ। ਇਸ ਨਸ਼ੇ 'ਚ ਜ਼ਿੰਦਗੀ ਜਿਉਂਦਾ ਆਦਮੀ,
ਜਾਂ ਜੀਵ ਕਹੋ ਹੈ ਜੀ, ਜੀਵ ਦਾ ਹੀ ਨਸ਼ਾ।
ਇਹੀ ਨਸ਼ਾ ਪਹਿਲਾਂ ਕਰ ਤਾਂ ਕੋਈ ਸਕਦਾ ਨਹੀਂ, ਇਹ ਨਸ਼ੇ ਦੇ ਤਹਿਤ ਜ਼ਿੰਦਗੀ ਜਿਉਂਦਾ।
ਠੀਕ ਹੈ ਜੀ।
ਕਾਮਨਾ ਜਿਹੜੀ ਹੈਗੀ ਇਹ ਇਹਦਾ ਨਸ਼ਾ ਹੈ।
ਤੇ ਮਨ ਨੂੰ ਇਹਦਾ ਨਸ਼ਾ ਹੈ ਜੀ, ਮਨੁਆ ਪੀਵਣ ਹਾਰ।
ਹਾਂ, ਮਨ ਨੂੰ ਨਸ਼ਾ ਹੈ।
ਕ੍ਰੋਧ ਕਟੋਰੀ ਮੋਹ ਭਰੀ ਪੀਲਾਵਾ ਅਹੰਕਾਰ।
ਕ੍ਰੋਧ ਕਟੋਰੀ ਜੇ ਇਹਦੀ ਕਾਮਨਾ ਨਹੀਂ ਪੂਰੀ ਹੁੰਦੀ ਤਾਂ ਇਹਨੂੰ ਗੁੱਸਾ ਵੀ ਆਉਂਦਾ। ਜਿਹੜੀ ਇਹਦੀ ਕਾਮਨਾ ਪੂਰੀ ਹੋਣ, ਇੱਛਾ ਪੂਰੀ ਹੋਣ ਚ ਜਿਹੜਾ ਇਹਦਾ ਵਿਰੋਧ ਹੁੰਦਾ, ਰਸਤੇ ਵਿੱਚ ਜਿਹੜਾ ਇਹਦੇ ਆਉਂਦਾ ਉਹ ਤੇ ਗੁੱਸਾ ਝਾੜਦਾ। ਮੋਹ ਨਾ ਹੋਵੇ ਮਾਇਆ ਦਾ, ਇਹਨੂੰ ਲੋੜ ਨਾ ਹੋਵੇ ਸਰੀਰ ਦੀ, ਫਿਰ ਦੁਨੀਆ ਦੇ ਕੰਮ ਕਿਉਂ ਕਰੇ? ਇਹਦੇ ਸੋਚਣ ਦੇ ਵਿੱਚ ਮੋਹ ਵੀ ਵਿੱਚੇ ਹੈ,
ਹੂੰ ਹੂੰ।
ਕ੍ਰੋਧ ਵੀ ਵਿੱਚੇ ਹੀ ਹੈ, ਇਕੱਠੇ ਹੀ ਰਹੇ ਇਹਨਾਂ ਦੇ ਰੂਪ ਅੱਡ ਅੱਡ।
ਕਟੋਰੀ ਤਾਂ ਬਰਤਨ ਹੈ ਜਿਹਦੇ ਵਿੱਚ ਮੋਹ ਇਹਨੇ ਪਾਇਆ ਹੋਇਆ।
ਉਹ ਕਰਕੇ ਕਰਦੇ ਸਾਰੇ ਕੰਮ।
ਠੀਕ ਹੈ ਜੀ। ਕ੍ਰੋਧ ਦਾ ਬਰਤਨ ਮੋਹ ਦਾ ਭਰਿਆ ਹੋਇਆ, ਪੀਲਾਵਾ ਅਹੰਕਾਰ।
ਬੁਲਾਉਂਦਾ ਕੌਣ? ਹੰਕਾਰ। ਤਾਂ ਹੁਕਮ ਨਾਮੇ ਨਾਲ ਵਿਰੋਧ ਹੈ। ਹੰਕਾਰ ਕਹਿੰਦਾ ਹੋ ਜੂਗਾ ਕੰਮ ਤੇਰਾ, ਨਾਮ ਕਹਿੰਦਾ ਨਹੀਂ ਹੋਣਾ। ਉਹ ਕਹਿੰਦਾ ਕਰਕੇ ਛੱਡੂਗਾ, ਸਿਰੇ ਚੜ੍ਹ ਕੇ ਛੱਡੂਗਾ। ਮੇਰਾ ਹੀ ਵਿਰੋਧ ਹੈ ਨਾਮ ਦਾ, ਥੱਲੇ ਵਾਲੇ ਕੰਮ ਤੇ ਮੋਹ ਹੈ, ਕ੍ਰੋਧ ਹੈ। ਹੰਕਾਰ ਦੀ ਹਲਾਸ਼ੇਰੀ ਨਾਲ ਇਹ ਕੰਮ ਕਰਦੇ ਨੇ। ਹੰਕਾਰ ਹਲਾਸ਼ੇਰੀ ਦੇ ਰਿਹਾ, ਜਿੱਦਾਂ ਹੰਕਾਰ ਹਲਾਸ਼ੇਰੀ ਦੇਣ ਤੇ ਹਟ ਗਿਆ, ਉਦਾਂ ਦਾ ਤਿਆਰ ਸਕਦੇ ਨੇ ਸਾਰੇ।
ਠੀਕ ਹੈ ਜੀ। ਮਜਲਸ ਕੂੜੇ ਲੱਭ ਕੀ ਪੀ ਪੀ ਹੋਏ ਖੁਆਰ।
ਇਕੱਠੇ ਹੋ ਕੇ ਕਰਦੇ ਨੇ, ਉੱਥੇ ਲੋਭ ਹੈ ਫਿਰ ਆਪਣਾ, ਕਹਿੰਦਾ ਮੈਨੂੰ ਹਿੱਸਾ ਜ਼ਿਆਦਾ ਮਿਲੇ, ਮੈਨੂੰ ਹਿੱਸਾ ਜ਼ਿਆਦਾ ਮਿਲੇ। ਜਿੰਨੇ ਦੁਨੀਆ ਦੀ ਮਜਲਸ ਹੈ ਉਹਦੇ ਚ ਲੋਭ ਪ੍ਰਧਾਨ, ਆਪਸ ਵਿੱਚ ਹੀ ਫਿਰ ਲੋਭ ਹੈ। ਹਰ ਇੱਕ ਜ਼ਿਆਦਾ ਚਾਹੁੰਦਾ ਮੈਨੂੰ ਜ਼ਿਆਦਾ ਮਿਲੇ। ਏਕਤਾ ਨਹੀਂ ਹੈ, ਏਕਤਾ ਲੋਭ ਨਹੀਂ ਹੋਣ ਦਿੰਦਾ। ਮਜਲਸ ਪੂਰੀ ਲੱਭ ਕੀ ਪੀਪੀ ਹੋਏ ਖੁਆਰ। ਖੁਆਰੀ ਵੀ ਇਸੇ ਦੀ ਹੈ, ਮਾਇਆ ਜ਼ਿਆਦਾ ਲੈ ਲੈ ਤਾਂ ਵੀ ਖੁਆਰੀ ਹੈ, ਘੱਟ ਮਿਲੇ ਤਾਂ ਵੀ ਖੁਆਰੀ ਹੈ। ਮੱਧ ਜ਼ਿਆਦਾ ਪੀ ਜਾਏ ਉਹਨੂੰ ਵੀ ਖੁਆਰੀ ਹੈ, ਜ਼ਿਆਦਾ ਪੀ ਕੇ ਰਾਜੀ ਹੈ ਹਰੇਕ ਆਦਮੀ ਕਹਿੰਦਾ ਇਕੱਠੇ ਪੀਣ ਲੱਗ ਜਾਣ, ਮੈਂ ਜ਼ਿਆਦਾ ਪੀ ਜਾ, ਜ਼ਿਆਦਾ ਪੀ ਕੇ ਫਿਰ ਕੀ ਹੋਊ, ਖੁਆਰੇ ਹੋਊ।
ਇਹ ਜਿਹੜੀ ਗੱਲ ਹੈ ਇਹ ਫਿਰ ਦੁਰਮਤ ਨਾਲ ਜੁੜਦੀ ਹੈ ਜੀ, ਇਹ ਸਭ ਦੁਰਮਤ ਦੀਆਂ ਨਿਸ਼ਾਨੀਆਂ।
ਹਾਂ, ਪੂਰੀ ਦੁਰਮਤ ਦਾ ਨਕਸ਼ਾ ਹੈ। ਦੁਰਮਤ ਕੀ ਕਰ ਰਹੀ ਹੈ, ਕੀ ਕਰਾ ਰਹੀ ਹੈ, ਉਹਦਾ ਨਕਸ਼ਾ।
ਤੇ ਫਿਰ ਜਿਹੜਾ ਉਹ ਸ਼ਲੋਕ ਹੈਗਾ ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਉਹ ਫਿਰ ਇਹਦੇ ਨਾਲ ਮਿਲ ਕੇ ਚੱਲਦੀ ਗੱਲ ਹੈ ਜੀ।
ਸਾਰੀ ਉਹ ਗੱਲ ਉੱਥੇ ਮਿਲੀ ਪਈ ਹੈ, ਗੱਲ ਤਾਂ ਉਹੀ ਹੈ, ਆਹ ਸਾਰੀ ਨਕਸ਼ਾ ਉਸੇ ਦਾ ਨਕਸ਼ਾ। ਉਹ ਬਾਹਰੋਂ ਬਾਹਰੋਂ ਨਹੀਂ ਦਾ ਸੀ ਸੌਰੀ, ਜੇ ਚੀਰ ਫਾੜ ਕੀਤੀ ਵਿੱਚ ਕੀ ਕੁਛ ਨਿਕਲਿਆ, ਕਿਵੇਂ ਚੱਲਦੀ ਹੈ, ਕਿੱਧਰ ਨੂੰ ਗੱਲ ਕਿੱਧਰ ਚੱਲਦੀ ਹੈ, ਚੀਰ ਫਾੜ ਕਰ ਗੱਲ ਐਸੇ ਸ਼ਰਾਬ ਦੀ ਕਰਦੀ ਹੈ Gurbani, ਐਸੇ ਦਮ ਦੀ ਗੱਲ ਕਰਦੀ ਹੈ, ਇਹੀ ਵਿਛੋੜਦੀ ਹੈ ਪਰਮੇਸ਼ਰ ਨੂੰ।
ਠੀਕ ਹੈ ਜੀ।
ਤੇਰਾ ਪੈਣ ਦਿੱਤੀ ਉਹਨੇ ਸੰਸਾਰ ਨੂੰ ਕਿਰਾਏ ਪਾਇਆ ਹੈ,
ਕਿਉਂਕਿ ਇਹ ਮਨ ਪੀ ਰਿਹਾ, ਉਹ ਦੂਸਰੀ ਸ਼ਰਾਬ ਤਾਂ ਸਿਰਫ ਸਰੀਰ ਪੀਂਦਾ, ਇਹ ਮਨ ਪੀ ਰਿਹਾ, ਤਾਂ ਇਹ ਖੁਆਰੀ ਕਰ ਰਹੀ ਹੈ ਜੀ।
ਹਾਂ, ਮਨ ਪੀਂਦਾ, ਹੁਣ ਮਨ ਪੀਣਾ ਦਾ ਸੀਗਾ ਗਿਆਨ, ਪੀਣਾ ਦਾ ਸੀਗਾ ਨਾਮ, ਪੀਂਦਾ ਵੱਧ, ਆਦਮੀ ਦਾ ਹੰਕਾਰ ਵੱਧ।
ਠੀਕ ਹੈ ਜੀ।
ਇਹਦੇ ਨਾਲ ਹੁਕਮ ਮਜ਼ਬੂਤ ਹੁੰਦੀ ਹੈ, ਇਹਦੇ ਪੀਣ ਉਹਦੇ ਨਾਲ ਨਾਮ ਮਜ਼ਬੂਤ ਹੁੰਦਾ, ਹੁਕਮ ਕਮਜ਼ੋਰ ਹੁੰਦਾ।
ਠੀਕ ਹੈ ਜੀ। ਕਰਨੀ ਲਾਹਣ ਸੱਤ ਗੁੜ ਸੱਚ ਸ਼ਰਾ ਕਰ ਸਾਰ।
ਜੇ ਸੱਚ ਨੂੰ ਗੁੜ ਬਣਾਇਆ ਜਾਂਦਾ, ਕਰਨੀ ਨੂੰ ਲਾਹਣ ਬਣਾਇਆ ਜਾਂਦਾ।
ਲਾਹਣ ਤੋਂ ਕੀ ਭਾਵ ਹੈ ਜੀ?
ਉਹ ਜਿਹਦੇ ਵਿੱਚ ਗੁੜ ਮਿਲਾਈ ਦਾ ਪਾਣੀ, ਉਹਨੂੰ ਲਾਹਣ ਕਹਿੰਦੇ ਨੇ।
ਕਹਿਣ ਦਾ ਭਾਵ ਉਹਦਾ ਮੂਲ ਗੁੜੇ ਹੁੰਦਾ ਹੈ, ਤਾਂ ਜੇ ਮੂਲ ਰੂਪ ਵਿੱਚ ਸੱਤ ਨੂੰ ਹੀ ਮੂਲ ਬਣਾਇਆ ਜਾਵੇ।
ਸੱਚ ਦੀ ਬਾਤ ਪਾਉਂਦਾ, ਸੱਚ ਦੀ ਗੱਲ ਕਰਦਾ, ਸੱਚਾ ਸੁੱਚਾ ਚਰਨ ਬਣਾਉਂਦਾ, ਕਰਨੀ ਨੂੰ ਲਾਹਣ ਬਣਾਉਂਦਾ ਸੱਚ ਦਾ ਗੁੜ ਪਾ ਕੇ। ਸੱਚ ਦੀ ਕਮਾਈ ਕਰਦਾ, ਝੂਠ ਨਾ ਬੋਲਦਾ, ਝੂਠੀ ਕਮਾਈ ਨਾ ਕਰਦਾ, ਨਾਮ ਜਪਦਾ। ਸੱਚ ਦਾ ਕੌੜਾ ਲੱਗਦਾ ਲੋਕਾਂ ਨੂੰ, ਸੱਚ ਗੁੜ ਵਰਗਾ ਲੱਗਦਾ। ਸੱਤ ਗੁੜ ਸੱਚਾ ਸੁੱਚਾ ਜੀਵਨ ਬਤੀਤ ਕਰ ਬਣਾਉਂਦਾ।
ਠੀਕ ਹੈ ਜੀ। ਸੱਚ ਸ਼ਰਾ ਕਰ ਸਾਰ।
ਨੂੰ ਸੱਚ ਦਾ ਨਸ਼ਾ ਚੜਦਾ, ਤੈਨੂੰ ਆਪਣਾ ਨਸ਼ਾ ਚੜਦਾ। ਸੱਚ ਤੇ ਚੱਲਣ ਵਾਲਾ ਦਾ ਆਪਣਾ ਨਸ਼ਾ ਹੁੰਦਾ, ਚਾਹੇ ਉਹ ਗਰੀਬ ਹੋਵੇ, ਚਾਹੇ ਉਹਨੂੰ ਨੁਕਸਾਨ ਹੋ ਜਾਵੇ, ਉਹਨੂੰ ਸੱਚ ਦਾ ਨਸ਼ਾ ਹੁੰਦਾ ਵੀ ਮੈਂ ਸੱਚ ਬੋਲਿਆ, ਮੈਨੂੰ ਮੇਰੇ ਜੱਬ ਦੂਏ ਦਾ ਹੱਕ ਮੈਂ ਨਹੀਂ ਖਾਣਾ।
ਤੇ ਇੱਕ ਜਗ੍ਹਾ ਸੱਤ ਗੁੜ ਲਿਖਦੇ ਆ, ਦੂਜੀ ਜਗ੍ਹਾ ਸੱਚ ਸ਼ਰਾ ਲਿਖਦੇ ਆ, ਤਾਂ ਇਹ ਦੋਹਾਂ ਅੱਖਰਾਂ ਦਾ ਇੱਕੇ ਭਾਵ ਬਣਦਾ ਜੀ, ਸੱਤ ਤੇ ਸੱਚ ਦਾ।
ਗੁੜ ਤੋਂ ਹੀ ਸ਼ਰਾਬ ਬਣਨੀ ਹੈ। ਗੁੜ ਦਾ ਸੁਭਾਅ ਪਹਿਲਾਂ ਮਿੱਠਾ, ਫਿਰ ਖੱਟਾ, ਫਿਰ ਕੌੜਾ।
ਅੱਛਾ ਜੀ।
ਸੁਭਾਅ ਤਾਂ ਉਹਦਾ ਹੀ ਬਦਲਣਾ, ਬਾਕੀ ਤਾਂ ਪਾਣੀ ਤਾਂ ਪਾਣੀ ਹੀ ਰਹਿ ਜਾਣਾ। ਪਾਣੀ ਦਾ ਕੁਝ ਨਹੀਂ ਬਦਲਣਾ, ਪਾਣੀ ਚ ਪਾਏ ਤਾਂ ਗੁੜ ਨਹੀਂ ਬਦਲਦਾ।
ਅਸਲ ਚੋਂ ਗੁੜ ਨੇ ਹੀ ਗਾਹਾਂ ਜਾ ਕੇ ਫਿਰ ਸ਼ਰਾ ਸ਼ਰਾਬ ਨੂੰ ਕਹਿੰਦੇ ਆ ਜੀ, ਸੱਚ ਸ਼ਰਾ ਕਰ ਸਾਰ।
ਹਾਂ, ਗੁੜ ਨਹੀਂ ਜਾ ਕੇ ਸ਼ਰਾਬ ਬਣਦੇ।
ਠੀਕ ਹੈ। ਤੇ ਇਹਨੂੰ ਅਸੀਂ ਜਿਹੜੀ ਕਹਿੰਦੇ ਆ ਮੁਸਲਮਾਨ ਸ਼ਰਾ ਚ ਰਹਿਣਾ, ਉਹ ਸ਼ਰਾ ਅਲੱਗ ਹੈ, ਇਹ ਅੱਖਰ ਅਲੱਗ ਹੈ ਜੀ।
ਉਹ ਵੀ ਸ਼ਾਇਦ ਇਸੇ ਨਸ਼ੇ ਦੀ ਉਹ ਗੱਲ ਕਰਦੇ ਹਨ, ਸ਼ਰਾ।
ਸੱਚ ਸ਼ਰਾ ਦੀ ਗੱਲ ਕਰਦੇ ਹੁਣ ਹੋ ਸਕਦਾ। ਹਾਂ ਜੀ। ਠੀਕ ਹੈ ਜੀ। ਗੁਣ ਮੰਡੇ ਕਰ ਸੀਲ ਘਿਓ ਸ਼ਰਮ ਮਾਸ ਆਹਾਰ।
ਹੁਣ ਗੁਣਾਂ ਦੇ ਮੰਡੇ ਚਾਹੀਦੇ ਨਾਲ ਨੂੰ ਰੋਟੀ ਨੂੰ ਗੁਣ, ਗੁਣ ਰੂਪੀ ਮੰਡੇ ਪ੍ਰਸ਼ਾਦੇ। ਅੱਗਾ ਪਿੱਛਾ ਭੁੱਲ ਜਾਵੇ ਸਭ, ਅੱਗਾ ਪਿੱਛਾ ਭੁੱਲ ਕੇ ਬਣ ਜਾਵੇ ਗੁਣ, ਗੁਣ ਇਕੱਠੇ ਕਰ। ਕੁਛ ਨਹੀਂ ਦੀਦਾ, ਗੁਣ ਇਕੱਠੇ ਕਰ ਲੈਂਦੇ। ਨਿਰਵੈਰ ਬਣਨਾ ਕੁਛ ਨਹੀਂ ਦੀਦਾ। ਨੁਕਸਾਨ ਇਹ ਨਫਾ ਨਿਰਵੈਰ ਬਣ ਕੇ ਇਹ ਮਤਲਬ ਨਹੀਂ, ਨਿਰਵੈਰ ਬਣਨਾ ਹੀ ਬਣਨਾ। ਸਭੂ ਕੇ ਸਾਜਨ ਬਣਨ ਵਾਸਤੇ ਹਰ ਇੱਕ ਨੂੰ ਆਪਣਾ ਬਣਾਉਣਾ ਹੀ ਬਣਾਉਣਾ, ਚਾਹੇ ਕਿੰਨਾ ਹੀ ਉਹ ਸਾਡੇ ਨਾਲ ਨਫ਼ਰਤ ਕਰਦਾ, ਅਸੀਂ ਕਿੰਨਾ ਹੀ ਉਹਦਾ ਨਫ਼ਰਤ ਕਰਦੇ ਸੀਗੇ। ਪਿਛਲੀ ਮੂਰਖਤਾ ਤਿਆਗ ਦੇਣੀ ਹੈ।
ਹਾਂਜੀ। ਕਰੀ ਸੀਲ ਘਿਓ ਸ਼ਰਮ ਮਾਸ ਆਹਾਰ।
ਕਰੀ ਕਰ ਲਈ ਸੀਤਲਤਾ ਨੂੰ, ਨਿਮਰਤਾ ਨੂੰ ਘਿਓ ਬਣਾ ਲਈ, ਨਿਮਰਤਾ ਘਿਓ ਦਾ ਕੰਮ ਕਰੂਗੀ। ਨੀਵਾਂ ਹੋ ਜੀ, ਨੀਵਾਂ ਸਭ ਤੋਂ, ਹੱਥ ਜੋੜਦੀ ਸਭ ਨੂੰ, ਮੈਂ ਮਾੜਾ, ਮੈਂ ਗਰੀਬ ਹਾਂ, ਘਿਓ ਨਾਲ ਚੋਪੜੇ ਜਾਣਗੇ।
ਠੀਕ ਹੈ। ਕਹਿਣ ਦਾ ਭਾਵ ਵੀ ਜੇ ਗੁਣ ਰੂਪੀ ਮੰਡੇ ਬਣਾਏ ਐ, ਉਹਨਾਂ ਨੂੰ ਸੀਲ ਰੂਪੀ ਘਿਓ ਦੇ ਨਾਲ ਚੋਪੜ ਹੈ ਜੀ। ਹਾਂਜੀ,
ਨਿਮਰਤਾ ਹੈ ਤਾਂ ਗੁਣ ਹੈ, ਘਿਓ ਦਾ ਤੱਤ ਹੈ, ਤੱਤ ਰੂਪੀ। ਹਾਂ, ਬਿਲਕੁਲ ਤੱਤ ਦੀ ਗੱਲ ਕਰ, ਪਿਓਰ ਸੱਚ ਦੀ ਗੱਲ ਕਰ।
ਠੀਕ ਹੈ ਜੀ। ਸ਼ਰਮ ਮਾਸ ਆਹਾਰ।
ਜਿਹੜੀ ਸ਼ਰਮ ਮਿਹਨਤ ਹੀ ਹੈ, ਇਹੀ ਮਾਸ ਆਹਾਰ ਹੈ ਤੇਰੀ। ਮਾਸ ਹੀ ਆਹਾਰ ਹੈ, ਕੁਛ ਖਾ ਲੈ, ਆਹਾਰ ਮਾਸ ਹੈ। ਇਹਦਾ ਮਤਲਬ ਹੈ ਸ਼ਰਮ ਜਿਹੜੀ, ਜੇ ਸ਼ਰਮ ਦੂਸਰੀ ਵੀ ਲਾ ਲਾਂਗੇ ਤਾਂ ਮਾਸ ਆਹਾਰ ਦੀ ਸ਼ਰਮ ਤਿਆਗਣੀ ਪਊਗੀ। ਮਾਸ ਖਾਣਾ ਨਾ ਖਾਣਾ ਝਗੜਾ ਹੀ ਨਹੀਂ। ਇਹ ਧਰਮ ਦਾ ਵਿਸ਼ਾ ਨਹੀਂ ਮਾਸ ਖਾਣਾ ਕਿ ਨਹੀਂ ਖਾਣਾ। ਘਿਓ ਤੱਕ ਮੰਡੇ ਆਗੇ ਪਿੱਛੇ, ਇਹਦੇ ਵਿੱਚ ਹੀ ਮਾਸ ਹੈ, ਆਹਾਰ ਹੈ, ਇਹ ਤੋਂ ਵਧੀਆ ਆਹਾਰ ਹੈ ਨਹੀਂ ਕੋਈ।
ਤੇ ਦੁਨੀਆ ਵਿੱਚ ਇਸ ਤਰ੍ਹਾਂ ਲੱਗਦਾ ਨਹੀਂ ਕਿ ਜਿਹੜੇ ਰਾਜਾ ਸ਼ਾਹੀ ਆਪਣੇ ਆਪ ਨੂੰ ਦੁਨੀਆ 'ਚ ਅਮੀਰ ਲੋਕ ਸਮਝਦੇ ਹੈ, ਉਹ ਇੱਕ ਤਾਂ ਸ਼ਰਾਬ ਦੀ ਵਰਤੋਂ ਕਰਦੇ ਹੈ, ਦੂਸਰਾ ਉਹਨਾਂ ਕੋਲ ਘਿਓ ਦੀ ਖੁੱਲ੍ਹ ਹੁੰਦੀ ਹੈ, ਤੀਸਰਾ ਉਹ ਮਾਸ ਦਾ ਆਹਾਰ ਕਰਦੇ ਹੈ। ਜਿਹੜਾ ਮੁੱਖ ਰੂਪੀ ਭਗਤ ਹੈਗਾ ਉਹਨਾਂ ਵਾਸਤੇ ਵੀ ਇਹ ਤਿੰਨੇ ਚੀਜ਼ਾਂ ਇੱਥੇ ਲਿਖੀਆਂ ਜੀ।
ਇਹ ਆਤਮਾ ਦੀ ਖੁਰਾਕ ਹੈ।
ਗੁਣ ਹੈ, ਇਹ ਇੱਥੇ ਸਭ ਤੋਂ ਮੂਲ ਗੱਲ ਹੈ ਜੀ। ਗੁਣ ਕਰਕੇ ਮੰਡਿਆਂ 'ਚ ਸੀਲ ਘਿਓ ਹੈਗਾ ਤੇ ਇਹਦੇ ਕਰਕੇ ਸ਼ਰਮ ਮਾਸ ਦਾ ਆਹਾਰ ਹੈ ਜੀ।
ਹਾਂ, ਗੁਣਾਂ ਕਰਕੇ ਸਭ ਕੁਝ ਹੈ।
ਠੀਕ ਹੈ ਜੀ,
ਉਹਦੇ ਵਿੱਚ ਹੀ ਮਾਸ ਹੈ, ਦੁੱਧ ਦੇ ਵਿੱਚ ਮਾਸ ਹੈ, ਦੁੱਧ ਚੋਂ ਘਿਓ ਪੈਦਾ ਹੁੰਦਾ। ਜਿਹਨੇ ਘਿਓ ਖਾ ਲਿਆ ਮਾਸ ਵੀ ਖਾ ਲਿਆ, ਜਿਹਨੇ ਦੁੱਧ ਪੀ ਲਿਆ ਮਾਸ ਖਾ ਲਿਆ।
ਠੀਕ ਹੈ ਜੀ।
ਪੈਦਾ ਹੀ ਦੁੱਧ ਮਾਸ ਹੋਇਆ ਹੈ।
ਬੱਚੇ ਦੀ ਖੁਰਾਕ ਵੀ ਦੁੱਧ ਹੀ ਹੈ ਸ਼ੁਰੂ 'ਚ।
ਜੇ ਬੱਚਾ ਦੁੱਧ ਪੀਂਦਾ, ਮਾਂ ਦਾ ਮਾਸ ਵੀ ਤਾਂ ਘਟਦਾ। ਮਾਂ ਦਾ ਮਾਸ ਹੀ ਖਾ ਰਿਹਾ, ਉਹ ਰੂਪ ਬਦਲਿਆ ਹੋਇਆ, ਮਾਸ ਦਾ ਰੂਪ ਦੂਆ ਹੋਇਆ ਹੋਇਆ।
ਠੀਕ ਹੈ ਜੀ, ਤਾਂ ਹੀ ਫਿਰ ਮਾਸੋਂ ਹੀ ਮਾਸ ਉਪਜੈ ਲਿਖਿਆ ਹੈ।
ਹਾਂ, ਜੋ ਖਾਂਦੇ ਆ ਉਹ ਮਾਸ ਹੈ, ਜੋ ਪੈਦਾ ਹੋਇਆ ਉਹ ਮਾਸ। ਪੀਤਾ ਦੁੱਧ ਵਧਿਆ ਮਾਸ, ਇਹਦਾ ਮਤਲਬ ਮਾਸ ਹੀ ਸੀ ਉਹ। ਰੂਪ ਦਾ ਫਰਕ ਹੈ। ਵਸਤੂ ਦੇ ਖਾਣ ਨਾਲ ਮਾਸ ਵਧਿਆ ਸਾਡੇ ਸਰੀਰ ਦਾ, ਚਾਹੇ ਮਿੱਟੀ ਵੀ ਸੀ ਉਹ ਮਾਸ ਹੈ।
ਠੀਕ ਹੈ ਜੀ। ਗੁਰਮੁਖੀ ਪਾਈਐ ਨਾਨਕਾ ਖਾਧੇ ਜਾਏ ਵਿਕਾਰ।
ਕਹਿੰਦੇ ਗੁਰਮੁਖਾਂ ਨੂੰ ਐਸੇ ਮਿਲਦੇ ਨੇ ਵਸਤੂ, ਇਹ ਗੁਰਮੁਖਾਂ ਨੂੰ ਮਿਲਦੀ ਹੈ ਗੁਣਾਂ ਦੀ। ਖਾਧੇ ਜਾਏ ਵਿਕਾਰ, ਜੇ ਖਾਵੇ ਤਾਂ ਵਿਕਾਰ ਚਲੇ ਜਾਂਦੇ ਨੇ, ਔਗਣ ਚਲੇ ਜਾਂਦੇ ਨੇ, ਲੋਭ ਚਲਾ ਜਾਂਦਾ ਹੈ, ਕ੍ਰੋਧ ਚਲਾ ਜਾਂਦਾ ਹੈ। ਨਿਮਰਤਾ ਦੇ ਅੱਗੇ ਕੁਝ ਨਹੀਂ ਖੜਦਾ। ਨਿਮਰਤਾ ਤੋਂ ਸਾਰੇ ਹਾਰ ਖਾ ਜਾਂਦੇ ਨੇ। ਨਿਮਰਤਾ ਕਿਤੇ ਭੜਕ ਨਾ ਜਾਵੇ, ਔਰ ਸਾਰੇ ਸ਼ਾਂਤ ਹੋ ਜਾਂਦੇ, ਖਾਧੇ ਜਾਏ ਵਿਕਾਰ।
ਠੀਕ ਹੈ ਜੀ।
ਮਹੱਲਾ ਪਹਿਲਾ ਮਰਦਾਨਾ। ਕਾਇਆ ਲਾਹਣ ਆਪ ਮੱਧ ਮਜਲਸ ਤ੍ਰਿਸ਼ਨਾ ਧਾਤ, ਮਨਸਾ ਕਟੋਰੀ ਕੂੜ ਭਰੀ ਪੀਲਾਏ ਜਮਕਾਲ।
ਅੰਦਰ ਹਿਰਦੇ ਵਿੱਚ ਆਪਣੀ ਮਰਜ਼ੀ ਚੱਲਦੀ ਹੈ, ਗੁਰ ਕਾ ਭਾਣਾ ਨਹੀਂ ਚੱਲਦਾ।
ਅੱਛਾ, ਠੀਕ ਹੈ ਜੀ।
ਉਹਦਾ ਵੀ ਨਸ਼ਾ, ਆਪਣੀ ਮਰਜ਼ੀ ਦਾ ਵੀ ਨਸ਼ਾ। ਰਾਜੇ ਮਹਾਰਾਜਿਆਂ ਨੂੰ ਆਪਣੀ ਮਰਜ਼ੀ ਦਾ ਨਸ਼ਾ ਹੁੰਦਾ ਨਾ,
ਹਾਂਜੀ।
ਵੀ ਆਪਣਾ ਭਾਣਾ ਹੈ ਗੁਰ ਕਾ ਭਾਣਾ ਦੋਹਾਂ ਦਾ ਹੀ ਰੌਲਾ। ਜੇ ਆਪੇ ਮਦ ਮਸਤ ਹੋਇਆ ਬੈਠਾ ਆਪਣੇ ਹਿਰਦੇ 'ਚ, ਕਿਸੇ ਦੀ ਸੁਣਦਾ ਹੀ ਨਹੀਂ, ਅੰਦਰ ਤ੍ਰਿਸ਼ਨਾ ਹੀ ਹੈ ਫਿਰ ਉਹਦੇ। ਤ੍ਰਿਸ਼ਨਾ ਧਾਤ ਮਨ ਭੱਜਿਆ ਫਿਰਦਾ ਸੰਸਾਰੀ ਪਦਾਰਥਾਂ ਨੂੰ, ਤ੍ਰਿਸ਼ਨਾ ਨੂੰ ਬੈਠਣ ਨਹੀਂ ਦਿੰਦੀ, ਤ੍ਰਿਸ਼ਨਾ ਕਰਕੇ ਮਨ ਭੱਜਿਆ ਫਿਰਦਾ।
ਮਜਲਿਸ ਤੋਂ ਕੀ ਭਾਵ ਬਣਦਾ, ਜਿੱਥੇ ਇਕੱਠੇ ਹੋ ਕੇ ਲੋਕ ਬਹਿੰਦੇ ਆ ਜੀ?
ਮਜਲਸ ਉਹਦੀ ਸੁਸਾਇਟੀ ਸੰਗਤ,
ਠੀਕ ਹੈ ਜੀ। ਵੀ ਜਿਹੜਾ ਮਨ ਧਾਰਿਆ, ਉਹ ਜਿਹੜੀ ਅੰਦਰ ਤ੍ਰਿਸ਼ਨਾ, ਉਹ ਸੰਗਤ ਹੋ ਰਹੀ ਹੈ ਉੱਥੇ।
ਉੱਥੇ ਉਹਨਾਂ ਦੀ ਸੰਗਤ ਹੁੰਦੀ ਹੈ।
ਠੀਕ ਹੈ ਜੀ। ਮਨਸਾ ਕਟੋਰੀ ਕੂੜ ਭਰੀ ਪੀਲਾਏ ਜਮਕਾਲ।
ਮਨ ਦੀਆਂ ਇੱਛਾਵਾਂ ਪਾਈਆਂ ਹੋਈਆਂ ਨੇ ਕਟੋਰੀ ਦੇ ਵਿੱਚ। ਮਨਸਾ ਕਟੋਰੀ ਕੂੜ ਭਰੀ, ਝੂਠੀ ਹੈ ਬਿਲਕੁਲ, ਝੂਠਾ ਨਾ ਭਰੀ ਹੋਈ ਹੈ, ਝੂਠ ਹੈ, ਝੂਠ ਹੈ ਵਿੱਚ। ਪੀਲਾ ਹੈ ਜਮਕਾਲ, ਜਮਕਾਲ ਪੜ੍ਹਾ ਰਿਹਾ। ਇਹ ਝੂਠ ਦੀ ਪੜ੍ਹਾਈ ਜਮਕਾਲ ਪੜ੍ਹਾ ਰਿਹਾ, ਸੱਚ ਦੀ ਪੜ੍ਹਾਈ ਆਪ ਪੜ੍ਹਾ ਰਿਹਾ ਪਰਮੇਸ਼ਰ। ਇਹ ਮਨ ਹੈ ਜਿਹੜਾ ਝੂਠ ਦੀ ਪੜ੍ਹਾਈ ਪੜ੍ਹਾ ਰਿਹਾ, ਚਿੱਤ ਸੱਚ ਦੀ ਪੜ੍ਹਾਈ ਪੜ੍ਹਾ ਰਿਹਾ। ਮਨ ਜਮਕਾਲ ਹੈ, ਚਿੱਤ ਧਰਮ ਰਾਜ ਹੈ।
ਠੀਕ ਹੈ ਜੀ।
ਇਹ ਦੋਹਾਂ ਦੀ ਉਹ ਗੱਲ ਹੈ।
ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਆਂ ਵਿਕਾਰ।
ਇਸ ਮਦ ਨੂੰ ਪੀਤੇ ਨਾਨਕਾ, ਜੇ ਆਪਣੀ ਮਰਜ਼ੀ ਨਾਲ ਚੱਲੀਏ, ਆਪਣੇ ਭਾਣੇ ਚੱਲੀਏ, ਵਿਕਾਰੇ ਖੱਟ ਕੇ ਲੈ ਕੇ ਜਾਵਾਂਗੇ ਇੱਥੋਂ। ਇਹ ਰਸਤਾ ਜਿਹੜਾ ਹੈਗਾ ਵਿਕਾਰਾਂ ਦੇ ਵਧਣ ਦਾ ਰਸਤਾ ਹੈ, ਵਿਕਾਰਾਂ ਦੀ ਖੱਟੀ ਹੈ ਇਸ ਰਸਤੇ।
ਜਿਹੜਾ ਆਪਣਾ ਭਾਣਾ ਹੈ ਵਿਕਾਰਾਂ ਦੀ ਖੱਟੀ ਹੈ ਜੀ।
ਬਿਲਕੁਲ ਆਪਣੇ ਭਾਣੇ ਚੱਲਣਾ, ਵਿਕਾਰਾਂ ਦੀ ਖੱਟੀ।
ਠੀਕ ਹੈ ਜੀ। ਗਿਆਨ ਗੁੜ ਸਾਲਾਹ ਮੰਡੇ ਭਉ ਮਾਸ ਆਹਾਰ, Nanak ਇਹ ਭੋਜਨ ਸੱਚ ਹੈ, ਸੱਚ ਨਾਮ ਆਧਾਰ।
ਜੇ ਗਿਆਨ ਨੂੰ ਗੁੜ ਬਣਾ ਲਈਏ, ਜੇ Gurmat ਦੇ ਗਿਆਨ ਨੂੰ ਗੁੜ ਬਣਾ ਲਈਏ, ਸਿਫਤ ਸਲਾਹ ਦੇ ਬੰਦੇ ਹੋਣ, ਪ੍ਰਸ਼ਾਦੇ ਹੋਣ,
ਠੀਕ ਹੈ ਜੀ।
ਭਉ ਮਾਸ, ਜਿਹੜੀ ਜਿਹੜੀ ਭਉ ਹੈ, ਡਰ ਹੈ, ਇਹੀ ਮਾਸ ਆਹਾਰ ਹੈ।
ਆਪਾਂ ਕੋਈ ਰੋਟੀ ਖਾਂਦੇ ਹਾਂ, ਕੋਈ ਨਾਲ ਇੱਕ ਰੋਟੀ ਹੁੰਦੀ ਹੈ, ਕੋਈ ਇੱਕ ਪੀਣ ਵਾਲੀ ਚੀਜ਼ ਹੈ, ਤੇ ਇੱਕ ਜਿਹਨੂੰ ਆਪਾਂ ਕਹਿੰਦੇ ਸਲੂਣਾ। ਇਹ ਉਸ ਤਰ੍ਹਾਂ ਨਹੀਂ ਆ ਰਹੀ ਹੈ ਗੱਲ ਵੀ ਗਿਆਨ ਗੁੜ ਹੋਵੇ। ਠੀਕ ਹੈ ਜੀ। ਗਿਆਨ ਗੁੜ ਸਾਲਾਹ ਮੰਡੇ ਭਉ ਮਾਸ ਆਹਾਰ।
ਜਿਹੜਾ ਗਿਆਨ ਗੁੜ ਹੈ, ਸਿਫਤ ਸਲਾਹ ਚ ਆ ਕੇ ਬੰਦੇ ਬਣ ਜਾਣਾ ਉਹਨੇ, ਸਿਫਤ ਸਲਾਹ ਚ ਉਹਦਾ ਰੂਪ ਬਦਲ ਜਾਣਾ। ਹਾਂਜੀ,
ਭਉ ਮਾਸ ਆਹਾਰ।
ਇਹਦੇ ਮੰਡਿਆਂ ਦੀ ਜੇ ਭੁੱਖ ਹੋਵੇ, ਉਹਦੀ ਭੁੱਖ ਜਿਹੜੀ ਹੈਗੀ ਹੈ ਉਹੀ ਮਾਸ ਆਹਾਰ ਹੈ। ਜੇ ਭੁੱਖ ਕੋਈ ਹੋਰ ਹੋਵੇ, ਤ੍ਰਿਸ਼ਨਾ ਦੀ ਭੁੱਖ ਹੋਵੇ, ਹੋਰ ਕਿਸੇ ਦੀ ਭੁੱਖ ਹੋਵੇ, ਫਿਰ ਨਹੀਂ ਗੱਲ ਬਣਦੀ।
ਭੁੱਖ ਵੀ ਇਸੇ ਦੀ ਹੋਵੇ, ਫਿਰ ਇਹ ਮਾਸ ਆਹਾਰ ਹੈ, ਜਿਵੇਂ ਮਾਸ ਸਭ ਤੋਂ ਉੱਤਮ ਆਹਾਰ ਹੈ ਨਾ।
ਅੱਛਾ ਜੀ। ਤਾਂ ਹੀ ਫਿਰ ਅਮੀਰ ਲੋਕ ਅਮੀਰਾਂ ਦੀ ਖੁਰਾਕ 'ਚ ਰਿਹਾ ਹਮੇਸ਼ਾ।
ਹਾਂਜੀ।
Nanak ਇਹ ਭੋਜਨ ਸੱਚ ਹੈ, ਸੱਚ ਨਾਮ ਆਧਾਰ।
Nanak ਕਹਿੰਦਾ ਇਹ ਭੋਜਨ ਸੱਚ ਹੈ, ਅਲੱਭ ਹੈ ਭੋਜਨ, ਇਹੀ ਸੱਚ ਨੂੰ ਆਧਾਰ ਇਹ ਹੈ। ਜੇ ਆਧਾਰ ਇਹ ਮਿਲ ਜਵੇ ਡੁੱਬਦਾ ਹੀ ਨਹੀਂ, ਨਾ ਡੋਲੇ ਨਾ ਡੁੱਬੇ। ਭਵ ਸਾਗਰ ਦੇ ਵਿੱਚ ਆਧਾਰ ਇਹ ਨਾਮ ਦਾ ਹੀ ਹੈ, ਸੱਚ ਨਾਮ ਦਾ ਆਧਾਰ ਹੈ ਭਵ ਸਾਗਰ ਬਚਾਉਣ ਵਾਸਤੇ।
ਠੀਕ ਹੈ ਜੀ। ਜਿਹੜੀਆਂ ਗੱਲਾਂ ਆਪਾਂ ਕਰੀਆਂ ਇਹਦੇ ਹੁਣ ਤੱਕ, ਇੱਕ ਤਾਂ ਗੁਣ ਹੋ ਗਿਆ ਜੀ, ਗੁਣ ਸਭ ਤੋਂ ਵੱਡੀ ਗੱਲ ਹੈ ਨਾ ਜੀ।
ਸਭ ਤੋਂ ਵੱਡੀ ਗੱਲ ਇਹ ਗੁਣ ਦੇ ਗਿਆਨ ਪ੍ਰਾਪਤ ਹੋਏ।
ਠੀਕ ਹੈ। ਉਸ ਤੋਂ ਬਾਅਦ ਫਿਰ ਗਿਆਨ ਆਈ ਹੈ ਦੂਸਰੀ ਗੱਲ ਕਿ ਗਿਆਨ ਹੋਣਾ, ਗਿਆਨ ਗੁੜ ਸਾਲਾਹ ਮੰਡੇ।
ਗਿਆਨ ਤੇ ਬਿਨਾਂ ਤਾਂ ਆਪਾਂ ਨਿਖੇੜਾ ਹੀ ਨਹੀਂ ਕਰ ਸਕਦੇ। ਝੂਠ ਸੱਚ, ਝੂਠ ਸੱਚ ਦਾ ਨਿਖੇੜਾ ਹੀ ਨਹੀਂ ਕਰ ਸਕਦੇ। ਦੂਈ ਦੀ ਦੂਈ ਚੀਜ਼ ਖਾ ਲਿਆ ਭੁਲੇਖੇ ਸਿਰ।
ਤੇ ਸਾਲਾਹ ਜਿਹੜੀ ਹੈ ਇਹ ਮੰਡੇ ਹੈ, ਇਹਦਾ ਪ੍ਰਸ਼ਾਦਾ ਹੈਗਾ। ਇਹ Gurmat ਦਾ ਆਧਾਰ ਹੈ ਜੀ। ਹਾਂਜੀ, ਇਹ ਤੋਂ ਇਹਨਾਂ ਨਾਲ ਸੱਚ ਤੱਕ ਪਹੁੰਚਿਆ ਜਾ ਸਕਦਾ।
ਦੇਖੋ, ਗਿਆਨ ਤੇ ਬਿਨਾਂ ਲੋਕ ਕੁਛ ਤੇ ਕੁਛ ਪੜ੍ਹਾਈ ਜਾਂਦੇ, ਗਿਆਨ ਤੇ ਬਿਨਾਂ ਕੁਛ ਤੇ ਕੁਛ ਤੁਹਾਨੂੰ ਦੇਈ ਜਾਂਦੇ ਨੇ।
ਨਾਲੇ Gurmat ਕਹਿੰਦੀ ਉਹ ਜਹਾਂ ਗਿਆਨ ਤੇ ਧਰਮ ਹੈ, ਤਾਂ ਗਿਆਨ ਤਾਂ ਆਉਣਾ ਹੀ ਚਾਹੀਦਾ ਵਿੱਚ ਹੈ ਜੀ।
ਧਰਮ ਹਰ ਅਧਰਮ ਦੇ ਵਿੱਚ ਪਛਾਣ ਕਿੱਥੋਂ ਹੋਊ? ਹਰ ਹੈ ਖਾਣ ਰੇਤ ਵਿੱਚ ਵਿਖਰੀ, ਰੇਤੇ ਦੇ ਵਿੱਚ ਖਾਣ ਵਿਖੇਰਤੀ। ਹੁਣ ਗਿਆਨ ਅੱਖ ਤੇ ਬਿਨਾਂ, ਗਿਆਨ ਵਾਲੇ ਅੱਖ ਖੁੱਲੀ ਤੇ ਬਿਨਾਂ ਉਹ ਰੇਤ ਔਰ ਖੰਡ ਦੀ ਕਿਵੇਂ ਪਛਾਣ ਹੋਊ? ਧਰਮ ਦਾ ਖੰਡ ਹੈ, ਰੇਤ ਵਿੱਚੋਂ ਲੱਭਣੀ ਹੈ, ਪਰ ਗਿਆਨ ਬਿਨਾਂ ਕਿਵੇਂ ਲੱਭਾਂਗੇ? ਇਹ ਚੁਗਣੀ ਪੈਣੀ ਹੈ ਧਰਮ, ਬਿਨਾਂ ਗਿਆਨ ਤੇ ਚੁਗਿਆ ਨਹੀਂ ਜਾਂਦੀ। ਜਿੰਨੀ ਰੋਸ਼ਨੀ ਜ਼ਿਆਦਾ ਹੈ ਉਹ ਰੋਸ਼ਨੀ ਨੇ ਫੈਸਲਾ ਕਰਨਾ। ਘੱਟ ਰੋਸ਼ਨੀ ਸ਼ੰਕਾ ਪਾ ਰਹੀ ਹੈ, ਘੱਟ ਗਿਆਨ ਸ਼ੰਕਾ ਚ ਪਾ ਦਊ। ਜੇ ਗਿਆਨ ਪੂਰਾ ਹੋਊਗਾ ਉਹ ਪੂਰਤੀ ਤੇ ਪਰਖਣ ਸ਼ਕਤੀ ਗਿਆਨ।
ਠੀਕ ਹੈ। ਇਹ ਸਾਰੇ ਪੱਖੋਂ ਫਿਰ ਸ਼ਲੋਕ ਜਿਹੜਾ ਪੂਰਨ ਹੈ ਜੀ, ਕਿਉਂਕਿ ਇੱਕ ਪਾਸੇ ਤਾਂ ਜਹਾਂ ਗਿਆਨ ਤੇ ਧਰਮ ਹੈ, ਦੂਸਰੇ ਪਾਸੇ ਆਪਾਂ ਕਹਿੰਦੇ ਆ ਬੋਲੀਏ ਸੱਚ ਧਰਮ, ਇੱਥੇ ਵੀ ਧਰਮ ਦੀ ਗੱਲ ਆ ਗਈ ਹੈ ਜੀ। ਸੱਚ ਨੂੰ
ਬਿਲਕੁਲ ਬਿਲਕੁਲ ਬਿਲਕੁਲ।
ਇਹ ਭੋਜਨ ਸੱਚ ਹੈ, ਸੱਚ ਨਾਮ ਆਧਾਰ। ਠੀਕ ਹੈ ਜੀ। ਇਸ ਤੋਂ ਬਾਅਦ ਤੀਸਰਾ ਸ਼ਲੋਕ ਸ਼ੁਰੂ ਹੁੰਦਾ ਜੀ, ਉਹਦਾ ਇਹ ਪਰ ਸਿਰਲੇਖ ਤਾਂ ਹੈ ਨਹੀਂ, ਪਰ ਉਹਦਾ ਜਿਹੜਾ ਅੱਗੇ 3 ਨੰਬਰ ਲਿਖਿਆ ਹੋਇਆ ਗਿਣਤੀ ਦਾ, ਵੀ ਤੀਸਰਾ ਸ਼ਲੋਕ ਜਿਹੜਾ ਹੈ ਉਹ ਇੱਥੋਂ ਸ਼ੁਰੂ ਹੁੰਦਾ ਹੈ। ਕਾਇਆ ਲਾਹਣ ਆਪ ਮੱਧ ਅੰਮ੍ਰਿਤ ਤਿਸ ਕੀ ਧਾਰ, ਸਤ ਸੰਗਤੀ ਸਿਉ ਮਿਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟਹਿ ਵਿਕਾਰ।
ਇਹ ਤਾਂ ਉੱਪਰਲੇ ਸ਼ਲੋਕ ਨਾਲ ਹੀ ਮਿਲ ਕੇ ਚੱਲ ਰਿਹਾ ਜੀ। ਉੱਥੇ ਕਾਇਆ ਲਾਹਣ ਆਪ ਮੱਧ ਕਿਹਾ ਸੀ, ਇੱਥੇ ਵੀ ਕਾਇਆ ਲਾਹਣ ਆਪ ਮੱਧ ਕਿਹਾ।
ਹਾਂ,
ਇੱਥੇ ਲਿਖਿਆ ਹੋਇਆ ਕਾਇਆ, ਉੱਥੇ ਕਾਇਆ ਈੜੀ ਨਾਲ ਲਿਖਿਆ, ਇੱਥੇ ਯਈਏ ਨਾਲ ਲਿਖਿਆ, ਕੋਈ ਫਰਕ ਪੈਂਦਾ?
ਕਾਇਆ ਇਹ ਨਾਲ ਲਿਖਿਆ ਤਾਂ ਕਾਇਆ ਉਹਨਾਂ ਦੀ ਨਿਰੋਲ ਅੰਦਰ ਨਿਕਲਦੀ, ਸਰੀਰ ਵਿੱਚੋਂ ਬਿਲਕੁਲ ਹੀ ਕੱਢਤਾ।
ਠੀਕ ਹੈ ਜੀ। ਕਾਇਆ ਲਾਹਣ ਆਪ ਮੱਧ ਅੰਮ੍ਰਿਤ ਤਿਸ ਕੀ ਧਾਰ।
ਅੰਮ੍ਰਿਤ ਤਾਂ ਉਹਨਾਂ ਹੁਣ ਮਾਇਆ ਕੱਢ ਦਿੱਤੀ ਵਿੱਚੋਂ ਬਿਲਕੁਲ।
ਠੀਕ ਹੈ ਜੀ।
ਕਾਇਆ ਹੁਣ ਹਿਰਦਾ ਹੀ ਆ ਗਿਆ ਕੱਲਾ, ਹਿਰਦੇ 'ਚ ਵਿਚਾਰ ਹੋ ਰਹੀ ਹੈ, ਉਹ ਤੋਂ ਅੰਮ੍ਰਿਤ ਧਾਰਾ ਨਿਕਲਣੀ। ਗੁਰ ਪ੍ਰਸਾਦ ਪਾਵੇ ਅੰਮ੍ਰਿਤ ਧਾਰਾ। Gurbani ਦੇ ਬੁਲਾਉਣ ਦੀ ਗੱਲ ਹੈ, Gurbani ਦੀ ਵਿਚਾਰ ਦੀ ਗੱਲ ਹੈ। ਇੱਥੇ ਬਿਲਕੁਲ ਬਾਹਰਲੇ ਸਰੀਰ ਦੀ ਗੱਲ ਹੀ ਖਤਮ। ਉਹਦੀ ਧਾਤ ਕੀ ਹੈ? ਭਜਦਾ ਤਾਂ ਉਹ ਵੀ ਹੈ, ਪਰ ਅੰਮ੍ਰਿਤ ਪਿੱਛੇ ਭਜਦਾ। ਦੌੜ ਤਾਂ ਉਹਦੀ ਵੀ ਹੈ, ਭੁੱਖ ਤਾਂ ਉਹਨੂੰ ਵੀ ਹੈ, ਇੱਛਾ ਤਾਂ ਉਹਨੂੰ ਵੀ ਹੈ, ਉਹਨੂੰ ਅੰਮ੍ਰਿਤ ਦੀ ਇੱਛਾ। ਅੱਜ ਅੰਮ੍ਰਿਤ ਹੋਰ ਚਾਹੀਦਾ, ਨਿਰੰਕਾਰੀ ਨਿਰਾਕਾਰੀ ਧਾਤੂ ਹੈ। ਅੰਮ੍ਰਿਤ ਦੀ ਧਾਰ ਪ੍ਰਾਪਤ ਕਰਨ ਵਾਸਤੇ ਇੱਛਾ।
ਸਤ ਸੰਗਤੀ ਸਿਉ ਮਿਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟੈ ਵਿਕਾਰ।
ਜੇ ਕਿਸੇ ਸਤ ਸੰਗਤੀ ਨਾਲ ਸੱਚ ਨਾਲ ਜੁੜਿਆ ਹੋਇਆ ਆਦਮੀ ਨਾਲ ਮੇਲ ਹੋ ਜਾਵੇ, ਦੇਖੋ ਸਤ ਸੰਗਤੀ ਲਫ਼ਜ਼ ਹੈ, ਸਤ ਸੰਗਤ ਲਫ਼ਜ਼ ਨਹੀਂ ਹੈ। ਸਤ ਸੰਗਤੀ ਸਿਉ ਮੇਲ ਹੋਏ, ਕੋਈ ਮਿਲ ਜਾਵੇ ਨਾਲ ਸਤ ਸੰਗਤੀ ਹੋਰ, ਜਿਵੇਂ ਲਹਿਣੇ ਨੂੰ ਮਿਲ ਗਿਆ Guru Nanak, Guru ਅਮਰਦਾਸ ਨੂੰ ਮਿਲ ਗਿਆ ਲਹਿਣਾ, ਸਤ ਸੰਗਤੀ ਮਿਲ ਗਿਆ ਹੋਏ।
ਠੀਕ ਹੈ ਜੀ। ਸਤ
ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟੇ ਵਿਕਾਰ। ਲਿਵ ਲੱਗ ਜਾਂਦੀ ਹੈ, ਕਟੋਰੀ ਅੰਮ੍ਰਿਤ ਨਾਲ ਭਰ ਜਾਂਦੀ ਹੈ, ਜੋ ਜੋ ਪੀ ਜਾਂਦੇ ਵਿਕਾਰ ਸਭ ਬਾਹਰ ਚਲੇ ਜਾਂਦੇ। ਹਿਰਦੇ ਚੋਂ ਵਿਕਾਰ ਬਾਹਰ ਨਿਕਲ ਜਾਂਦੇ ਨੇ ਸਾਰੇ। ਗੁਣਾਂ ਦਾ ਔਰ ਔਗੁਣਾਂ ਦਾ ਮੇਲ ਹੀ ਨਹੀਂ। ਗੁਣਾਂ ਦੀ ਫੌਜ ਆ ਵੜਦੀ ਹੈ, ਔਗਣ ਵਿਚਾਰੇ ਦੋ ਚਾਰ ਹੁੰਦੇ ਨੇ, ਨਿਕਲ ਜਾਂਦੇ। ਗੁਣ ਆਈ ਜਾਂਦੇ ਨੇ, ਗੁਣ ਦੇ ਗੁਣ ਆਈ ਜਾਂਦੇ ਨੇ, ਇੱਕੋ ਬੋਲੀ ਬੋਲਦੇ ਨੇ, ਗੁਣੇ ਗੁਣ ਆਈ ਜਾਂਦੇ ਨੇ। ਉਹ ਜਿਹੜੇ ਗੁਣਾਂ ਦੇ ਵਿਰੋਧੀ ਹੁੰਦੇ ਨੇ, ਚੁੱਪ ਚੁੱਪ ਹੌਲੀ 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 ਖਿਸਕ ਜਾਂਦੇ ਨੇ ਉੱਥੋਂ। ਜੇ ਆਪਾਂ ਤਾਂ ਵਿਰੋਧੀ ਤੇ ਆ ਗਈ ਬਈ, ਇਹਨਾਂ ਦਾ ਹੋ ਗਿਆ ਜ਼ੋਰ, ਆਪਾਂ ਚੱਲੀਏ।
ਠੀਕ ਹੈ ਜੀ। ਪਰ ਇਹ ਦੇਖੀਏ ਜੇ ਆਪਾਂ ਹੈ ਜੀ, ਪਹਿਲੇ ਸ਼ਲੋਕ 'ਚ ਕ੍ਰੋਧ ਕਟੋਰੀ ਸੀਗੀ, ਦੂਸਰੇ 'ਚ ਮਨਸਾ ਕਟੋਰੀ ਸੀ, ਪਹਿਲੇ 'ਚ ਮੋਹ ਭਰੀ ਸੀ, ਦੂਏ 'ਚ ਕੂੜ ਭਰੀ ਸੀ, ਪਰ ਹੁਣ ਤੀਸਰੇ ਸ਼ਲੋਕ ਦੇ ਵਿੱਚ ਲਿਵ ਕਟੋਰੀ ਹੋ ਗਈ, ਅੰਮ੍ਰਿਤ ਨਾਲ ਭਰ ਗਈ।
ਹਾਂਜੀ ਹਾਂ, ਪਹਿਲਾਂ ਰਾਜਾ ਸੀ, ਰਾਜਾ ਕੂੜ ਹੁੰਦਾ, ਕੂੜ ਰਾਜਾ ਕੂੜ ਪ੍ਰਜਾ।
ਸੰਸਾਰੀਆਂ ਦੇ ਵਿੱਚ ਮੋਹ ਹੁੰਦਾ, ਮੋਹ ਪ੍ਰਧਾਨ ਹੁੰਦਾ। ਪਹਿਲਾਂ ਕਟੋਰੀ ਇੱਕ ਰਾਜੇ ਦੀ ਹੈ, ਕੂੜ ਭਰੀ ਹੈ, ਪਰਵਾਹ ਨਹੀਂ ਹੈ, ਝੂਠ ਹੈ, ਝੂਠ ਹੈ, ਚਾਹੇ ਝੂਠ। ਸੰਸਾਰੀ ਆਦਮੀ ਝੂਠ ਤੋਂ ਡਰਦਾ ਹੈ, ਉਹਨੂੰ ਪਤਾ ਮੇਰਾ ਝੂਠ ਕਾਮਯਾਬ ਨਹੀਂ ਹੋਣਾ। ਰਾਜੇ ਨੇ ਨੇੜੇ ਝੂਠ ਕਾਮਯਾਬ ਕਰ ਦੇਣ ਤੇ ਗੁਰਮੁਖ ਲਈ ਝੂਠ ਦੇ ਨੇੜੇ ਨਹੀਂ ਜਾਣਾ।
ਤੇ ਇਹ ਠੀਕ ਹੈ ਜੀ। ਇਹ ਤਿੰਨ ਸ਼ਲੋਕ ਸੀਗੇ ਜੀ ਇੱਥੇ, ਇਸ ਪੌੜੀ ਨਾਲ ਤਿੰਨ ਸ਼ਲੋਕ ਹੈਗੇ ਆ। ਹੁਣ ਆਪਾਂ ਪੌੜੀ ਸ਼ੁਰੂ ਕਰਦੇ ਹਾਂ ਜੀ। ਪੌੜੀ: ਆਪੇ ਸੁਰ ਨਰ ਗਣ ਗੰਧਰਵਾ, ਆਪੇ ਖਟ ਦਰਸ਼ਨ ਕੀ ਬਾਣੀ, ਆਪੇ ਸ਼ਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖੀ ਅਕਥ ਕਹਾਣੀ।
ਇਹ ਜੀਵ ਆਤਮਾ ਹੀ ਸੁਰ ਹੈ, ਨਰ ਹੈ, ਗੰਧਰਵ ਦੇ ਰੂਪ ਦੇ।
ਅੱਛਾ ਜੀ।
ਕਿਤੇ ਸੁਰ ਹੈ, ਕਿਤੇ ਗੰਧਰਵ ਹੈ, ਕਿਤੇ ਨਰ ਹੈ। ਸੁਰ ਵੀ ਇਹ ਜੀਵ ਆਤਮਾ ਹੀ ਹੈ, ਨਰ ਵੀ ਗੁਰ ਇਹੀ ਆਤਮਾ ਹੀ ਹੈ, ਗੰਧਰਵ ਵੀ ਇਹੀ ਆਤਮਾ ਹੈ। ਇਹਦੀ ਆਪਣੀ ਆਪਣੀ ਚਾਹਤ ਹੈ, ਇਹਦੀ ਆਪਣੀ ਆਪਣੀ ਇੱਛਾ ਸੀ। ਕੋਈ ਗੰਧਰਵ ਬਣ ਗਿਆ, ਕੋਈ ਨਰ ਬਣ ਗਿਆ, ਕੋਈ ਗਣ ਰਹਿ ਗਿਆ, ਵਿਚਾਲੇ ਰਹਿ ਗਿਆ ਵਿਚਾਰਾ, ਬਹੁ ਗਿਣਤੀ ਚ ਨਾ ਨਰ ਬਣ ਸਕਿਆ ਨਾ ਗੰਧਰਵ ਬਣ ਸਕਿਆ। ਸੁਰ ਦੇਵਤਾ ਹੈ,
ਅੱਛਾ ਜੀ।
ਸੁਭਾਅ ਦੇਵਤੇ ਵਾਲਾ ਬਣਾ ਲਿਆ। ਨਰ ਉਹ ਹੈ ਜਿਹੜਾ ਬਹਾਦਰੀ ਵਿੱਚ ਅੱਗੇ ਚਲਾ ਗਿਆ,
ਅੱਛਾ ਜੀ।
ਬਹਾਦਰੀ ਵਿੱਚ ਅੱਗੇ ਚਲਾ ਗਿਆ। ਗਣ ਉਹ ਹੈ, ਪਬਲਿਕ ਹੈ, ਜਿਹੜੇ ਵਿੱਚ ਨਾ ਸੁਰ ਨੇ, ਨਾ ਨਰ ਨੇ, ਨਾ ਗੰਧਰਵ ਨੇ, ਉਹ ਪਬਲਿਕ।
ਅੱਛਾ ਜੀ।
ਗੰਧਰਵ ਇਹ ਗਾਉਣ ਵਜਾਉਣ ਵਾਲੇ ਚਲਿਆ ਗਿਆ। ਯਾਨੀ ਤਿੰਨਾਂ ਦੇ ਨਾਮ ਨੇ ਜਿਹੜੇ ਗਾਣੇ ਇਹਨਾਂ ਵਿੱਚ ਨਾਮ ਖੱਟਣ ਵਾਲੇ ਨਹੀਂ ਬਹੁਤੇ, ਇਹ ਨਾਮ ਖੱਟਣ ਵਾਲੇ ਨਹੀਂ, ਉੱਦਾਂ ਹੀ ਟੋਲਾ ਹੈ, ਗਿਣਤੀ ਜ਼ਿਆਦਾ ਇਹਨਾਂ ਦੀ।
ਹੂੰ ਹੂੰ।
ਪਬਲਿਕ ਹੈ, ਪਬਲਿਕ ਦੇ ਵਿੱਚ ਗਵੱਈਏ ਵੀ ਹੁੰਦੇ ਨੇ ਨਾਮਵਰ, ਕਵੀ ਵੀ ਹੁੰਦੇ ਨੇ ਨਾਮਵਰ, ਉਹਦੇ ਪਬਲਿਕ ਦੇ ਵਿੱਚ ਹੀ ਨੇ, ਪਰ ਕੁਝ ਨਾਮ ਸੂਰਮੇ ਵੀ ਹੁੰਦੇ ਨੇ ਨਰ, ਤੇ ਪਬਲਿਕ ਦੇ ਵਿੱਚ ਹੀ ਨੇ,
ਅੱਛਾ ਜੀ।
ਪਰ ਪਬਲਿਕ ਵੀ ਹੁੰਦੀ ਹੈ।
ਕਹਿਣ ਦਾ ਕੀ ਭਾਵ ਬਣਿਆ ਜੀ, ਆਪੇ ਸੁਰ ਨਰ ਗਣ ਗੰਧਰਵਾ? ਆਪ।
ਰੂਪ ਨੇ ਜੀਵ ਦੇ, ਇਹਦੀ ਇੱਛਾ ਹੈ, ਕੋਈ ਸੁਰ ਬਣ ਗਿਆ, ਕੋਈ ਨਰ ਬਣ ਗਿਆ, ਕੋਈ ਗੰਧਰਵ ਬਣ ਗਿਆ, ਕੋਈ ਓਦਾਂ ਹੀ ਵਿਚਾਰਾ ਬਸ ਪਬਲਿਕ ਦੇ ਵਿੱਚ ਅਸੀਂ ਤਾਂ ਠੀਕ ਹੈ ਜੀ, ਗਰੀਬ ਟਾਈਮ ਪਾਸ ਕਰਨ ਵਾਲੇ ਹਾਂ, ਨਿਆਣੇ ਪਾਲਣੇ ਵਾਲੇ ਹਾਂ।
ਹੂੰ ਹੂੰ। ਅੱਛਾ ਜੀ।
ਇਹਦੀ ਆਪਣੀ ਰੁਚੀ ਹੈ, ਰੁਚੀ ਨਾਲ ਬਣਦਾ ਜੋ ਕੁਛ ਬਣਦਾ।
ਠੀਕ ਹੈ ਜੀ।
ਜੀਵ ਦੀ ਰੁਚੀ ਹੀ ਜੀਵ ਨੂੰ ਕੁਛ ਬਣਾਉਂਦੀ ਹੈ।
ਹੂੰ ਹੂੰ। ਆਪੇ ਖਟ ਦਰਸ਼ਨ ਕੀ ਬਾਣੀ।
ਇਧਰ ਨੂੰ ਚਲਾ ਗਿਆ, ਧਰਮ ਵੱਲ ਨੂੰ ਚਲਾ ਗਿਆ। ਖੜਦਰਸ਼ਨ ਦੀ ਬਾਣੀ ਦਾ ਗਿਆਤਾ ਹੋ ਗਿਆ। ਖੜਦਰਸ਼ਨ ਲਿਖੇ ਨੇ, ਛੇ ਦਰਸ਼ਨ ਲਿਖਦੇ ਰਿਸ਼ੀ ਮੁਨੀਆਂ ਨੇ, ਆਪੇ ਇੱਧਰ ਚਲਾ ਗਿਆ।
ਅੱਛਾ ਜੀ, ਠੀਕ ਹੈ। ਇਹ ਭਗਤ Kabir ਜੀ ਦੇ ਸ਼ਲੋਕ 'ਚ ਵੀ ਇਸ ਤਰ੍ਹਾਂ ਹੀ ਆਉਂਦਾ ਇੱਕ ਜਗ੍ਹਾ ਜੀ, ਸੁਰ ਨਰ ਗਣ ਗੰਧਰਵ ਜਿਨ ਮੋਹੇ ਤ੍ਰਿਭਵਨ ਮੇਖੁਲੀ ਲਾਈ। ਠੀਕ ਹੈ ਜੀ। ਆਪੇ ਸੁਰ ਨਰ ਗਣ ਗੰਧਰਵ ਆਪੇ ਖਟ ਦਰਸ਼ਨ ਕੀ ਬਾਣੀ। ਖਟ ਦਰਸ਼ਨ ਕੀ ਬਾਣੀ ਜਿਹੜੀ ਹੈਗੀ ਹੈ ਇਹ ਸੱਚੀ ਬਾਣੀ ਨਹੀਂ ਨਾ?
ਆਦਮੀ ਨੇ ਬਣਾਈ ਹੋਈ ਹੈ ਨਾ। ਹਾਂ, ਆਦਮੀ ਦੀ ਬੁੱਧੀ ਦੇ ਲੈਵਲ ਤੇ ਹੀ ਹੈ ਉਹ।
ਠੀਕ ਹੈ ਜੀ। ਆਪੇ ਸ਼ਿਵ ਸ਼ੰਕਰ ਮਹੇਸ਼ਾ ਆਪੇ ਗੁਰਮੁਖੀ ਅਕਥ ਕਹਾਣੀ।
ਆਪੇ ਸ਼ਿਵ ਸ਼ੰਕਰ, ਕੋਈ ਸ਼ਿਵ ਬਣ ਗਿਆ, ਕੋਈ ਸ਼ੰਕਰ ਬਣ ਗਿਆ, ਕੋਈ ਮਹੇਸ਼ ਬਣ ਗਿਆ। ਆਪੇ ਗੁਰਮੁਖੀ ਅਕਥ ਕਹਾਣੀ, ਆਪੇ ਗੁਰਮੁਖ ਬਣ ਗਿਆ, ਕੋਈ ਗੁਰਮੁਖ ਬਣ ਗਿਆ।
ਠੀਕ ਹੈ।
ਗੁਰਮੁਖ ਦੀ ਕਹਾਣੀ ਕਥਾ ਅਕਥ ਹੈ। ਫਿਰ ਗੁਰਮੁਖ ਅਸਲ ਚ ਐਂਡ ਹੈ ਇਹਦਾ। ਇਹ ਤਾਂ ਚੱਲਦਾ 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 ਗੁਰਮੁਖ ਤੇ ਆ ਕੇ ਆਉਂਦਾ, ਅਕਥ ਕਹਾਣੀ ਤੇ ਆ ਕੇ। ਇਹ ਜੀਵ ਗੁਰਮੁਖੀ ਅਕਥ ਕਹਾਣੀ ਕਰਦਾ ਜਾ ਕੇ, ਸਿਰੇ ਤੇ ਜਾ ਕੇ। ਮੈਂ ਇਸ ਤੋਂ ਵੀ ਉੱਪਰ ਚਲਾ ਗਿਆ, ਸ਼ਿਵ ਸ਼ੰਕਰ ਤੋਂ ਵੀ ਉੱਪਰ ਚਲਾ ਗਿਆ।
ਤੇ ਇਹ ਤਿੰਨੇ ਇੱਕ ਦੇ ਨਾਂ ਨਹੀਂ ਹੈ ਜੀ, ਆਪੇ ਸ਼ਿਵ ਸ਼ੰਕਰ ਮਹੇਸ਼ਾ, ਇਹ ਅਲੱਗ-ਅਲੱਗ ਚੀਜ਼ਾਂ।
ਉਹ ਉਹਨਾਂ ਦੀਆਂ ਡਿਗਰੀਆਂ ਹੋਣੀਆਂ ਨੇ ਤਿੰਨਾਂ ਦੇ ਵਿੱਚ।
ਹਾਂ ਹਾਂ,
ਜਿਵੇਂ ਹੈ ਤਾਂ ਇੱਕੋ ਹੀ ਤਰ੍ਹਾਂ ਉਹਨਾਂ ਦਾ ਉਹ, ਜਿਵੇਂ ਅਸੀਂ ਵੀ ਸਿੱਖਾਂ ਦੀ ਡਿਗਰੀਆਂ ਨੇ 1008, 1008, ਇਹ ਉਹ ਇਹ ਜੀ ਮਾਲਾ ਫੜਾਈ ਹੋਈ ਨੇ ਕਿਸੇ ਨੇ।
ਠੀਕ ਹੈ,
ਵਿਵੇਕੀ ਹੈ ਜੀ, ਇਹ ਵਿਵੇਕੀ ਨਹੀਂ ਹੈ ਜੀ, ਇਹ ਜੋ ਹੈ ਗੁਰਦਮਾਲਾ ਬਣਦਾ ਜੀ, ਇਹ ਜੋ ਹੁਣੇ ਆਇਆ ਹੈ। ਗਿਆਨ ਦੇ ਹਿਸਾਬ ਨਾਲ, ਉਹਦੇ ਗੁਣਾਂ ਦੇ ਹਿਸਾਬ ਨਾਲ ਡਿਗਰੀਆਂ ਨੇ।
ਠੀਕ ਹੈ ਜੀ। ਇਹ ਮਨ ਦੀਆਂ ਹੀ ਅਲੱਗ-ਅਲੱਗ ਅਵਸਥਾਵਾਂ ਹੈ ਜੀ।
ਹਾਂ, ਅਵਸਥਾ ਬਣਦੀ ਅਲੱਗ ਅਲੱਗ ਅਵਸਥਾ।
ਆਪੇ ਜੋਗੀ ਆਪੇ ਭੋਗੀ ਆਪੇ ਸੰਨਿਆਸੀ ਫਿਰੈ ਬਿਬਾਣੀ।
ਆਪੇ ਜੋਗੀ ਹੈ, ਆਪੇ ਭੋਗੀ ਹੈ, ਆਪੇ ਸੰਨਿਆਸੀ ਹੈ, ਜੰਗਲਾਂ 'ਚ ਫਿਰਦਾ।
ਠੀਕ ਹੈ ਜੀ। ਆਪੈ ਨਾਲ ਗੋਸ਼ਟ ਆਪ ਉਪਦੇਸੈ ਆਪੇ ਸੁਘੜ ਸਰੂਪ ਸਿਆਣੀ।
ਆਪਣੇ ਆਪ ਨਾਲ ਆਪੇ ਗੋਸ਼ਟੀ ਕਰਦਾ, ਵਿਚਾਰ ਕਰਦਾ।
ਠੀਕ ਹੈ ਜੀ। ਆਪ ਉਪਦੇਸ਼।
ਆਪਣੇ ਆਪ ਨਾਲ ਵਿਚਾਰ ਵੀ ਆਪੇ ਕਰਦਾ। ਇਸ ਤਰੀਕੇ ਨਾਲ ਸੁਘੜ ਸਿਆਣਾ ਬਣ ਜਾਂਦਾ। ਜੇ ਵਿਚਾਰਵਾਨ ਬਣ ਜਾਂਦਾ, ਹਰ ਗੱਲ ਨੂੰ ਵਿਚਾਰਦਾ, ਜੋ ਕੰਮ ਕਰਦਾ ਵਿਚਾਰਦਾ, ਮੈਨੂੰ ਮਿਲਿਆ ਸੀ, ਸੁਘੜ ਸਿਆਣਾ ਵੀ ਬਣ ਜਾਂਦਾ।
ਅੱਛਾ।
ਦੂਜਿਆਂ ਦਾ ਕੀਤਾ ਵੀ ਵਿਚਾਰਦਾ, ਆਪਣਾ ਵੀ ਵਿਚਾਰਦਾ, ਵਿਚਾਰਵਾਨ ਹੋ ਜਾਂਦਾ।
ਆਪ ਉਪਦੇਸੇ ਤੋਂ ਕੀ ਭਾਵ ਹੈ ਜੀ? ਕਿ ਆਪਣੇ ਆਪ ਨੂੰ ਉਪਦੇਸ਼ ਦਿੰਦਾ ਹੈ ਵੀ ਮੈਂ ਇਹ ਕੰਮ ਕਰਨਾ।
ਆਪਣੇ ਆਪ ਨੂੰ ਉਪਦੇਸ਼ ਦਿੰਦਾ, ਰਸਤਾ ਗਲਤ ਚਲਿਆ ਗਿਆ ਫਿਰ ਵਾਪਸ ਆਉਂਦਾ।
ਅੱਛਾ,
ਜੇ ਤਾਂ ਰਸਤਾ ਗਲਤ ਹੈ, ਬਿਨਾਂ ਦੱਸੇ ਤੇ ਵੀ ਰਸਤਾ ਛੱਡ ਕੇ ਵਾਪਸ ਆ ਜਾਂਦਾ।
ਠੀਕ ਹੈ ਜੀ। ਆਪਣਾ ਚੋਜ ਕਰ ਵੇਖੈ ਆਪੇ, ਆਪੇ ਸਭਨਾ ਜੀਆਂ ਕਾ ਹੈ ਜਾਣੀ।
ਆਪਣੇ ਚੋਜ ਕਰਕੇ ਆਪੇ ਦੇਖਦਾ, ਤਜਰਬੇ ਕਰਦਾ, ਕਦੇ ਚੰਗਾ ਬਣ ਜਾਂਦਾ, ਕਦੇ ਮਾੜਾ ਬਣ ਜਾਂਦਾ।
ਕਦੇ ਵਿਚਾਰਵਾਨ ਬਣ ਜਾਂਦਾ, ਕਦੇ ਗੁਣਵਾਨ ਬਣ ਜਾਂਦਾ, ਕਦੇ ਗੁਣ ਤਿਆਗ ਦਿੰਦਾ।
ਪਰ ਇਹ ਪਰਮੇਸ਼ਰ ਦੀ ਗੱਲ ਨਹੀਂ ਲੱਗਦੀ ਜੀ ਇਹ ਇੱਥੇ।
ਇਹ ਜੀਵ ਆਪੇ ਕਰਦਾ ਖੇਡ ਆਪਣੀ।
ਨਹੀਂ, ਪਰ ਇੱਥੇ ਆਪੇ ਸਭਨਾ ਜੀਆਂ ਕਾ ਹੈ ਜਾਣੀ।
ਪਰਮੇਸ਼ਰ ਤਾਂ ਜਨਮ ਹੀ ਨਹੀਂ ਲੈਂਦਾ।
ਪਰ ਹੁਣ ਆਪੇ ਸਭਨਾ ਜੀਆਂ ਕਾ ਹੈ ਜਾਣੀ ਤੋਂ ਕੀ ਭਾਵ ਲਵਾਂਗੇ?
ਜਾਣੀ ਹੈ ਜੀਆਂ ਦਾ, ਇਹ ਜਾਣੀ ਨਹੀਂ ਹੈ, ਇੱਕ ਦੂਜੇ ਨੂੰ ਜਾਣਦੇ ਨਹੀਂ।
ਸਭਨਾ ਜੀਆਂ ਕਾ ਲਿਖਤਾ, ਹੁਣ ਇਹ ਤਾਂ ਇਹਦੇ ਤਾਂ ਸਾਰੇ ਹੀ ਆ ਗਏ।
ਇਹੀ ਸਭਨਾ ਜੀਆਂ ਦਾ ਜਾਣੀ ਹੋ ਜਾਊਗਾ, ਇਸੇ ਦੇ ਹੋਣਾ ਜਾਣੀ ਵੀ। ਜਿਹੜਾ ਨਿਕਲ ਗਿਆ ਸਭਨਾ ਜੀਆਂ ਦਾ ਜਾਣੀ ਹੋ ਗਿਆ, ਕਿਉਂਕਿ ਬਾਕੀ ਨਹੀਂ ਸਾਰੇ ਲਾਗੂ ਹੋਣੇ ਪਰਮੇਸ਼ਰ ਤੇ। ਇਹੀ ਸਭਨਾ ਜੀਆਂ ਦਾ ਜਾਣੀ ਬਣ ਜਾਂਦਾ।
ਠੀਕ ਹੈ, ਜਦੋਂ ਚੌਥੇ ਪਦ 'ਚ ਪਹੁੰਚ ਜਾਂਦਾ ਹੈ ਜੀ।
ਹਾਂ, ਇਹ ਸਭਨੇ ਜੀਆਂ ਦਾ ਜਾਣੀ ਵੀ ਹੈ।
ਠੀਕ ਹੈ ਜੀ। ਹਾਂਜੀ, ਇੱਥੇ 12ਵੀਂ ਪੌੜੀ ਸਮਾਪਤੀ ਹੈ ਜੀ।